ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਨਵਾਂ ਸਫ਼ਰ ਸ਼ੁਰੂ ਹੋ ਰਿਹਾ ਹੈ। ਹੌਲੀ-ਹੌਲੀ, ਬਿਲਕੁਲ ਉਸੇ ਤਰ੍ਹਾਂ ਜਿਵੇਂ ਸਵੇਰ ਦੀ ਰੋਸ਼ਨੀ ਪਰਦਿਆਂ ਦੇ ਕਿਨਾਰਿਆਂ ਤੋਂ ਅੰਦਰ ਦਾਖਲ ਹੁੰਦੀ ਹੈ। Sweden ਦੇ ਘਰ ਦੀ ਉਹ ਸਵੇਰ, ਜਿੱਥੇ ਖਿੜਕੀ ਦੇ ਕੱਚ ਉੱਤੇ ਠੰਡੀ ਹਵਾ ਦੀ ਇੱਕ ਪਤਲੀ ਪਰਤ ਬੈਠੀ ਸੀ ਤੇ ਦਿਲ ਹੌਲੀ ਜਿਹਾ ਕਹਿ ਰਿਹਾ ਸੀ, "ਚੱਲ ਕੁਲਦੀਪ, ਅੱਜ ਫਿਰ ਰੂਹ ਨੂੰ ਨਵੇਂ ਦ੍ਰਿਸ਼ ਦਿਖਾਈਏ।" ਬੈਗ ਮੋਢਿਆਂ ਤੇ ਰੱਖਿਆ, ਜੁੱਤੀ ਦੀ ਗੰਢ ਬੰਨ੍ਹੀ ਤੇ ਘਰ ਦੀ ਗਲੀ ਨੂੰ ਇੱਕ ਨਰਮ ਜਿਹਾ "ਫਿਰ ਮਿਲਾਂਗੇ" ਕਹਿ ਕੇ ਤੁਰ ਪਿਆ। ਉਹ ਗਲੀ, ਉਹ ਚੁੱਪ, ਉਹ ਹਵਾ, ਸਭ ਕੁਝ ਗੱਲ ਲੱਗ ਰਿਹਾ ਸੀ ਜਿਵੇਂ ਕਹਿ ਰਿਹਾ ਹੋਵੇ, "ਜਾ, ਪਰ ਵਾਪਸ ਆ ਕੇ ਕਹਾਣੀਆਂ ਜ਼ਰੂਰ ਸੁਣਾਈਂ।" Ship ਹਜੇ ਬੰਦਰਗਾਹ ਨਾਲ ਹੀ ਜੁੜਿਆ ਸੀ, ਪਰ ਮੇਰਾ ਮਨ ਬਹੁਤ ਦੂਰ ਨਿਕਲ ਚੁੱਕਿਆ ਸੀ। ਡੈੱਕ ਉੱਤੇ ਖੜ੍ਹਾ ਮੈਂ ਸਾਹਮਣੇ ਫੈਲਿਆ ਬੇਅੰਤ ਪਾਣੀ, ਉਹ ਪਾਣੀ ਜੋ ਲੱਗਦਾ ਸੀ ਜਿਵੇਂ ਆਸਮਾਨ ਨਾਲ ਕੋਈ ਪੁਰਾਣੀ ਗੱਲਬਾਤ ਕਰ ਰਿਹਾ ਹੋਵੇ। ਹਵਾ ਹੌਲੀ-ਹੌਲੀ ਚਿਹਰੇ ਨੂੰ ਛੂੰਹਦੀ, ਲਹਿਰਾਂ Ship ਦੇ ਪਾਸੇ ਨਾਲ ਟਕਰਾ ਕੇ ਇੱਕ ਨਰਮ ਜਿਹਾ ਸੁਰ ਬਣਾਉਂਦੀਆਂ। ਸੂਰਜ ਬੱਦਲਾਂ ਦੇ ਪਿੱਛੇ ਕਦੇ ਝਲਕ ਦਿੰਦਾ, ਕਦੇ ਲੁਕ ਜਾਂਦਾ। ਉਹ ਪਲ, ਉਹ ਖਾਮੋਸ਼ੀ, ਉਹ ਅਹਿਸਾਸ, ਇਹ ਸਭ ਕੁਝ ਮਿਲ ਕੇ ਇੱਕ ਅਜਿਹਾ ਮੰਜ਼ਰ ਬਣਾਉਂਦੇ ਨੇ ਜਿੱਥੇ ਬੰਦਾ ਆਪਣੇ ਆਪ ਨੂੰ ਵੀ ਭੁੱਲ ਜਾਂਦਾ ਹੈ। ਜਰਮਨੀ ਦੀ ਧਰਤੀ 'ਤੇ ਕਦਮ ਰੱਖਦੇ ਹੀ ਇੱਕ ਵੱਖਰੀ ਜਿਹੀ ਐਨਰਜੀ ਮਿਲਦੀ ਹੈ। Berlin, ਇੱਕ ਸ਼ਹਿਰ ਜੋ ਇਤਿਹਾਸ ਵੀ ਹੈ, ਕਲਾ ਵੀ ਹੈ ਤੇ ਜ਼ਿੰਦਗੀ ਵੀ। Berlin ਦੀਆਂ ਗਲੀਆਂ ਵਿੱਚ ਤੁਰਦਿਆਂ ਹਰ ਇਮਾਰਤ, ਹਰ ਕੰਧ, ਹਰ ਮੋੜ ਕੁਝ ਨਾ ਕੁਝ ਕਹਾਣੀਆਂ ਸੁਣਾਉਂਦਾ ਹੈ। Berlin ਤੋਂ Dresden ਤੱਕ ਦਾ ਰੋਡ ਟ੍ਰਿਪ, ਇਹ ਤਾਂ ਸਫ਼ਰ ਦਾ ਸਭ ਤੋਂ ਸੋਹਣਾ ਹਿੱਸਾ ਸੀ। ਰਸਤੇ ਵਿੱਚ ਖੁੱਲ੍ਹੇ ਖੇਤ, ਦੂਰ ਤੱਕ ਫੈਲਿਆ ਜੰਗਲ, ਹਵਾ ਵਿੱਚ ਇੱਕ ਤਾਜ਼ਗੀ ਤੇ ਦਿਲ ਵਿੱਚ ਇੱਕ ਅਜਿਹਾ ਸਕੂਨ, ਜਿਵੇਂ ਰਸਤਾ ਆਪ ਕਹਿ ਰਿਹਾ ਹੋਵੇ, "ਚੱਲ, ਹੋਰ ਸੁੰਦਰਤਾ ਦੇਖੀਏ।" ਕਾਰ ਦੀ ਖਿੜਕੀ ਤੋਂ ਬਾਹਰ ਦੇ ਨਜ਼ਾਰੇ, ਕਦੇ ਸੋਨੇ ਦੇ ਖੇਤ, ਕਦੇ ਹਰੇ ਭਰੇ ਜੰਗਲ, ਕਦੇ ਛੋਟੇ-ਛੋਟੇ ਪਿੰਡ। ਇਹ ਰਸਤਾ ਸਿਰਫ਼ ਮੰਜ਼ਿਲ ਤੱਕ ਨਹੀਂ ਲੈ ਕੇ ਜਾਂਦਾ, ਇਹ ਤਾਂ ਮਨ ਨੂੰ ਵੀ ਤਰੋ-ਤਾਜ਼ਾ ਕਰ ਦਿੰਦਾ ਹੈ।
Dresden — ਇੱਕ ਸ਼ਹਿਰ ਜੋ ਲੱਗਦਾ ਹੈ ਕਿਸੇ ਕਲਾਕਾਰ ਨੇ ਆਪਣੇ ਦਿਲ ਦੀ ਧੜਕਣ ਨਾਲ ਬਣਾਇਆ ਹੋਵੇ। ਇੱਥੇ ਦੀਆਂ ਇਮਾਰਤਾਂ, ਰਾਜਸੀ ਰੌਣਕਾਂ, ਉਹ ਪੁਰਾਣੀ ਸ਼ਾਨ, ਸਭ ਕੁਝ ਲੱਗਦਾ ਹੈ ਜਿਵੇਂ ਸਮਾਂ ਇੱਥੇ ਹੌਲੀ-ਹੌਲੀ ਤੁਰਦਾ ਹੋਵੇ। ਇੱਥੇ ਦੀਆਂ ਇੱਟਾਂ ਕਹਿੰਦੀਆਂ ਨੇ, ਮੈਂ ਤਬਾਹੀ ਵੀ ਵੇਖੀ ਹੈ, ਮੈਂ ਮੁੜ ਜਨਮ ਵੀ ਵੇਖਿਆ ਹੈ। ਦੂਜੇ ਵਿਸ਼ਵ ਯੁੱਧ ਵਿੱਚ ਇਹ ਸ਼ਹਿਰ ਰਾਖ ਬਣ ਗਿਆ ਸੀ, ਪਰ ਲੋਕਾਂ ਨੇ ਹਾਰ ਨਹੀਂ ਮੰਨੀ। ਉਹਨਾਂ ਨੇ ਟੁੱਟੀਆਂ ਇੱਟਾਂ ਚੁੱਕੀਆਂ, ਉਹਨਾਂ ਨੇ ਸ਼ਹਿਰ ਨੂੰ ਦੁਬਾਰਾ ਬਣਾਇਆ, ਉਹੀ ਪੁਰਾਣੀ ਰੂਹ ਨਾਲ। Dresden ਸਾਨੂੰ ਸਿਖਾਉਂਦਾ ਹੈ, ਜਿੱਥੇ ਹਿੰਮਤ ਹੋਵੇ, ਉੱਥੇ ਮੁੜ ਜਨਮ ਵੀ ਹੁੰਦਾ ਹੈ। Dresden ਤੋਂ Prague ਤੱਕ ਦਾ ਸਫ਼ਰ, ਇਹ ਤਾਂ ਜਿਵੇਂ ਇੱਕ ਨਵੀਂ ਕਿਤਾਬ ਦਾ ਪਹਿਲਾ ਸਫ਼ਾ ਖੁੱਲ੍ਹ ਗਿਆ ਹੋਵੇ। ਰਸਤੇ ਵਿੱਚ ਪਹਾੜ, ਦਰਿਆ, ਜੰਗਲ, ਹਰ ਮੰਜ਼ਿਲ ਆਪਣੀ ਹੀ ਭਾਸ਼ਾ ਵਿੱਚ ਗੱਲਾਂ ਕਰਦੀ ਹੈ। ਬਾਰਡਰ ਪਾਰ ਕਰਦੇ ਹੀ ਹਵਾ ਦਾ ਰੰਗ ਬਦਲ ਜਾਂਦਾ ਹੈ। ਚੈੱਕ ਰਿਪਬਲਿਕ ਦੀ ਧਰਤੀ ਵਿੱਚ ਇੱਕ ਵੱਖਰਾ ਹੀ ਸੁਰ ਹੈ। Prague — ਇੱਕ ਸ਼ਹਿਰ ਜੋ ਲੱਗਦਾ ਹੈ ਜਿਵੇਂ ਕਿਸੇ ਪੁਰਾਣੀ ਪੇਂਟਿੰਗ ਦੁਬਾਰਾ ਜ਼ਿੰਦਾ ਹੋ ਗਈ। ਚਾਰਲਸ ਬ੍ਰਿਜ ਦੀ ਖਾਮੋਸ਼ੀ, ਕਿਲ੍ਹੇ ਤੋਂ ਨਜ਼ਰ ਆਉਂਦਾ ਪੂਰਾ ਸ਼ਹਿਰ, ਪੱਥਰ ਦੀਆਂ ਗਲੀਆਂ, ਪੁਰਾਣੀਆਂ ਇਮਾਰਤਾਂ, ਹਰ ਇੱਕ ਵਿੱਚ ਇੱਕ ਰਾਜ਼ ਛੁਪਿਆ ਹੋਇਆ ਹੈ। Prague ਸਾਨੂੰ ਦੱਸਦਾ ਹੈ, ਸੁੰਦਰਤਾ ਅੱਖਾਂ ਨਾਲ ਨਹੀਂ, ਰੂਹ ਨਾਲ ਸਮਝੀ ਜਾਂਦੀ ਹੈ। Sweden ਤੋਂ Berlin, Berlin ਤੋਂ Dresden, Dresden ਤੋਂ Prague, ਇਹ ਸਫ਼ਰ ਸਿਰਫ਼ ਰਾਹਾਂ ਦਾ ਨਹੀਂ ਸੀ, ਇਹ ਰੂਹਾਂ ਦੇ ਸਫ਼ਰ ਦਾ ਹਿੱਸਾ ਸੀ। ਹਰ ਸ਼ਹਿਰ ਨੇ ਆਪਣਾ ਨਵਾਂ ਸਬਕ ਦਿੱਤਾ, ਹਰ ਮੰਜ਼ਿਲ ਨੇ ਨਵਾਂ ਰੰਗ ਦਿਖਾਇਆ, ਹਰ ਪਲ ਨੇ ਇੱਕ ਨਵੀਂ ਯਾਦ ਬਣਾਈ। ਸਫ਼ਰ ਦਾ ਸਭ ਤੋਂ ਸੋਹਣਾ ਤੋਹਫ਼ਾ ਇਹ ਹੈ, ਆਪਣੇ ਆਪ ਨੂੰ ਹੋਰ ਗਹਿਰਾਈ ਨਾਲ ਜਾਣ ਲੈਂਦੇ ਹੋ। ਅਗਲੀ ਵੀਡੀਓ ਲਈ ਫਿਰ ਮਿਲਦੇ ਹਾਂ, ਨਵੇਂ ਰਾਹ, ਨਵੀਂ ਕਹਾਣੀ ਨਾਲ। ਧੰਨਵਾਦ।